ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Guru Kirpa property advisor YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ, ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ ਅਤੇ ਤੁਹਾਨੂੰ ਡਿਮਾਂਡ ਵੀ ਦੱਸ ਦਿੰਦੇ ਹਾਂ ਜੀ ਕਿੰਨੀ ਹੈ ਇਹਦੀ, ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਹਾਂ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਜੀ। ਇਹ ਜੀ ਮੇਨ ਰੋਡ ਹੈ। ਤੁਹਾਨੂੰ ਥੰਬਨੇਲ ਦੱਸਿਆ ਸੀਗਾ ਕਿ ਮੇਨ ਰੋਡ ਤੇ ਘਰ ਬਣਿਆ ਹੋਇਆ ਇਹ। ਰੋਡ ਤੋਂ ਤਿੰਨ ਫੁੱਟ ਉੱਚਾ ਚੱਕ ਕੇ ਮਕਾਨ ਬਣਾਇਆ ਹੋਇਆ ਜੀ ਮਾਲਕਾਂ ਨੇ ਕਿਹਾ, ਤੇ ਘਰ ਇਹ ਨਵਾਂ ਹੀ ਬਣਿਆ, ਹਜੇ ਤਿੰਨ ਚਾਰ ਸਾਲ ਹੀ ਹੋਏ ਨੇ ਬਣੇ ਨੂੰ। ਤੇ ਇਸ ਘਰ ਦੀ ਜਗ੍ਹਾ ਪੌਣੇ ਦੋ ਵਿਸਵੇ ਹੈ। ਫਰੰਟ ਤੁਸੀਂ ਸਾਰੀ ਦੇਖ ਹੀ ਲਈ ਹੈ ਜੀ। ਫਰੰਟ ਤੇ ਮੇਨ ਗੇਟ ਲੱਗਾ ਹੋਇਆ ਹੈ ਤੇ ਉੱਪਰ ਗ੍ਰਿਲ ਵੀ ਲੱਗੀ ਹੋਈ ਹੈ। ਬਾਕੀ ਤੁਹਾਨੂੰ ਸਾਰਾ ਘਰ ਅੰਦਰੋਂ ਇੱਕ ਵਾਰ ਦਿਖਾ ਦਿੰਦੇ ਆ ਜੀ। ਐਂਟਰੀ ਤੋਂ ਬਾਅਦ ਇੱਕ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ, ਉੱਪਰ ਮਿਆਨੀ ਬਣੀ ਹੋਈ ਹੈ ਜੀ ਸਮਾਨ ਸਮੂਨ ਰੱਖਣ ਨੂੰ। ਪੇਂਟ ਦਾ ਕੰਮ ਸਾਰਾ ਹੋਇਆ ਹੋਇਆ, ਛੱਤ ਤੇ ਪੇਂਟ ਹੋਇਆ ਹੋਇਆ, ਦੀਵਾਰਾਂ ਤੇ ਸਾਰਾ ਪੇਂਟ ਹੋਇਆ ਹੋਇਆ, ਦਰਵਾਜ਼ਿਆਂ ਦਾ ਕੰਮ ਵੀ ਸਾਰਾ ਓਕੇ ਰਿਪੋਰਟ ਹੋਇਆ ਹੋਇਆ। ਬਾਕੀ ਤੁਸੀਂ ਸਾਰਾ ਦੇਖ ਹੀ ਰਹੇ ਹੋ ਵੀਡੀਓ ਵਿੱਚ। ਤੇ ਇੱਕ ਸਾਈਡ ਤੇ ਪੌੜੀਆਂ ਉੱਪਰ ਜਾ ਰਹੀਆਂ ਹਨ ਤੇ ਬਾਕੀ ਤੁਹਾਨੂੰ ਅੰਦਰੋਂ ਵੀ ਸਾਰਾ ਇੱਕ ਵਾਰ ਦਿਖਾ ਦਿੰਨੇ ਆ। ਇਸ ਘਰ ਦੀ ਫਰੰਟ ਸਤਾਰਾਂ ਫੁੱਟ ਹੈ ਅਤੇ ਇਸ ਦੀ ਲੰਬਾਈ ਅੜਤਾਲੀ ਫੁੱਟ ਹੈ ਜੀ। ਮਾਲਕਾਂ ਨੇ ਇਸ ਦੀ ਡਿਮਾਂਡ ਸਿਰਫ ਨੌਂ ਲੱਖ ਰੁਪਏ ਰੱਖੀ ਹੈ। ਬਾਕੀ ਤੁਸੀਂ ਸਾਰਾ ਦੇਖ ਹੀ ਰਹੇ ਹੋ ਘਰ ਕਿੰਨਾ ਸੋਹਣਾ ਬਣਿਆ। ਆਹ ਦੇਖੋ ਜੀ, ਆਹ ਇੱਕ ਕਮਰਾ ਬਣਿਆ ਹੋਇਆ, ਇਹਦੇ ਵਿੱਚ ਵੀ ਸਾਰਾ ਪੇਂਟ ਹੋਇਆ ਹੋਇਆ। ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਨੇ ਇੱਕ ਵਾਰੀ। ਆਹ ਦੇਖੋ ਜੀ, ਤੇ ਇਹਦੇ ਨਾਲ ਹੀ ਲੋਬੀ ਏਰੀਆ ਬਣਿਆ ਹੋਇਆ ਤੇ ਲੋਬੀ ਏਰੀਆ ਦੇ ਵਿੱਚ ਹੀ ਅਟੈਚ ਕਿਚਨ ਬਣੀ ਹੋਈ ਹੈ। ਆਹ ਦੇਖੋ ਜੀ, ਸਾਰਾ ਲੋਬੀ ਏਰੀਆ ਬਣਿਆ ਹੋਇਆ ਤੇ ਇਹਦੇ ਇੱਕ ਪਾਸੇ ਅਟੈਚ ਕਿਚਨ ਬਣੀ ਹੋਈ ਹੈ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਮਾਲਕਾਂ ਦਾ ਨੰਬਰ ਸਕਰੀਨ ਤੇ ਦੇ ਦਿੱਤਾ ਹੈ, ਅਗਰ ਤੁਸੀਂ ਕੁਝ ਘਰ ਬਾਰੇ ਪੁੱਛਣਾ ਹੋਵੇ ਤਾਂ ਮਾਲਕਾਂ ਨੂੰ ਪੁੱਛ ਸਕਦੇ ਹੋ। ਆਹ ਦੇਖੋ ਜੀ, ਆਹ ਕਿਚਨ ਬਣੀ ਹੋਈ ਹੈ। ਕਿਚਨ ਦੇ ਵੀ ਸਾਰੀ ਸ਼ੈਲਫਾਂ ਵਗੈਰਾ ਸਭ ਬਣੀਆਂ ਹੋਈਆਂ ਨੇ।
ਕਿਚਨ ਕਾਫੀ ਖੁੱਲ੍ਹੀ ਡੁੱਲੀ ਬਣੀ ਹੋਈ ਹੈ ਜੀ। ਇਹ ਘਰ ਦੋ ਗਲੀਆਂ ਬਣਿਆ ਹੋਇਆ, ਬੈਕ ਸਾਈਡ ਤੇ ਵੀ ਗਲੀ ਲੱਗਦੀ ਹੈ, ਤੁਹਾਨੂੰ ਉਹ ਵੀ ਗਲੀ ਦਿਖਾ ਦਿੰਨੇ ਆ। ਤੇ ਕਿਚਨ ਦੇ ਨਾਲ ਹੀ ਇੱਕ ਕਮਰਾ ਹੋਰ ਬਣਿਆ ਹੋਇਆ, ਦੇਖੋ। ਸਾਡੇ ਕਾਫੀ ਵੀਰਾਂ ਅਤੇ ਭੈਣਾਂ ਨੇ ਕਮੈਂਟ 'ਚ ਸੰਗਰੂਰ ਜ਼ਿਲ੍ਹੇ ਵਿੱਚੋਂ ਵੀਡੀਓ ਲਿਆਉਣ ਨੂੰ ਕਿਹਾ ਸੀਗਾ, ਤਾਂ ਉਹਨਾਂ ਦੀ ਡਿਮਾਂਡ ਤੇ ਅਸੀਂ ਸੰਗਰੂਰ ਜ਼ਿਲ੍ਹੇ ਦੀ ਵੀਡੀਓ ਲੈ ਕੇ ਆਏ ਹਾਂ ਜੀ। ਇਸ ਦੀ ਲੋਕੇਸ਼ਨ ਹੈ ਜੀ ਪਿੰਡ ਨੰਗਲਾ, ਨੇੜੇ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ। ਮਾਲਕਾਂ ਦਾ ਨੰਬਰ ਹੈ ਜੀ ਨੱਬੇ ਦੋ ਸੌ ਚੁਤਾਲੀ ਪੈਂਤੀ ਨੌ ਸੌ ਬਾਈ। ਤੁਸੀਂ ਨੋਟ ਕਰ ਲਓ, ਅਗਰ ਕੋਈ ਪੁੱਛਣਾ ਹੋਵੇ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ। ਅਗਰ ਘਰ ਦੇਖਣਾ ਹੋਵੇ ਜਾ ਕੇ ਤਾਂ ਤੁਸੀਂ ਦੇਖ ਵੀ ਸਕਦੇ ਹੋ। ਤੇ ਤੁਹਾਨੂੰ ਬੈਕ ਸਾਈਡ ਵਾਲੀ ਗਲੀ ਵੀ ਦਿਖਾ ਦਿੰਦੇ ਹਾਂ ਇੱਕ ਵਾਰੀ। ਇਸ ਕਮਰੇ ਦੇ ਬੈਕ ਸਾਈਡ ਦਰਵਾਜ਼ਾ ਜਿਹੜਾ ਲੱਗਾ ਹੈ, ਇਹਦੇ ਪਿਛਲੇ ਪਾਸੇ ਗਲੀ ਹੈ ਜੀ। ਆਹ ਪਿਛਲੇ ਪਾਸੇ ਗਲੀ ਲੱਗਦੀ ਹੈ ਜੀ ਇਹਨੂੰ। ਇਹ ਮਕਾਨ ਦੋ ਗਲੀਆਂ ਹੈ। ਤੁਹਾਨੂੰ ਕੋਠੋਂ ਵੀ ਸਾਰਾ ਘਰ ਦਿਖਾ ਦਿੰਦੇ ਹਾਂ ਇੱਕ ਵਾਰੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।